ਪਹਿਲਾਂ ਉਹਨੇ ਛੋਟਾ ਜਿਹਾ ਲਾਲਚ ਸੁੱਟਣਾ, ਕੋਈ ਨਹੀਂ, ਤੂੰ ਇਹ ਕੰਮ ਕਰਕੇ ਦੇਖ ਲੈ, ਤੇਰੇ ਲਈ ਅੱਛਾ ਆ, ਤੇਰਾ ਬਿਜ਼ਨਸ ਵਧੀਆ ਚੱਲੂਗਾ। ਇਨਸਾਨ ਕੀ ਕਰਦਾ ਆ ਕਿ ਚੱਲ ਕੋਈ ਗੱਲ ਨਹੀਂ, ਕਰਕੇ ਦੇਖ ਲੈਣਾ। ਜੇ ਪਰਮੇਸ਼ਰ ਨੇ ਕਹਿੰਦਾ ਕਿ ਨਹੀਂ ਕਰਨਾ ਤੇ ਉਹਨੂੰ ਛੱਡ ਦਿਓ। ਇਹ ਨਹੀਂ ਹੈਗਾ ਕਿ ਇੱਕ ਪਾਸੇ ਤੁਹਾਨੂੰ ਆਵਾਜ਼ ਆਉਂਦੀ ਹੈ ਕਿ ਤੂੰ ਕਰ ਲੈ, ਦੂਜੇ ਪਾਸੇ ਆਉਂਦੀ ਹੈ ਨਾ ਕਰ, ਕਿ ਜਿਹੜੀ ਤੁਹਾਨੂੰ ਸਹੀ ਸਿੱਖਿਆ ਮਿਲੇਗੀ ਸਿਰਫ ਪਰਮੇਸ਼ਰ ਤੋਂ ਹੀ ਮਿਲੇਗੀ। ਕੋਈ ਸ਼ੈਤਾਨ ਤੁਹਾਨੂੰ ਸਿੱਖਿਆ ਦੇਗਾ ਚੰਗੀ, ਉਹ ਨਹੀਂ ਦੇਗਾ। ਸ਼ੈਤਾਨ ਤਾਂ ਕਹਿੰਦੇ ਸਦੀਆਂ ਤੋਂ ਹੀ ਚਾਲਾਂ ਦੇ ਵਿੱਚ ਰਿਹਾ ਆ। ਤੁਸੀਂ ਆਤਮਾ ਦੇ ਵਿੱਚ ਵੀ ਵੱਧ ਗਏ ਆ, ਪਰ ਫਿਰ ਵੀ ਉਹ ਠੁੱਡੇ ਮਾਰਨ ਤੇ ਨਹੀਂ ਹਟਦਾ। ਉਹ ਚਾਹੁੰਦਾ ਕਿ ਮੈਂ ਕੁਛ ਨਾ ਕੁਛ ਸੁੱਟਾਂਗਾ ਤੇ ਫਸੇਗਾ। ਜਿਸ ਤਰ੍ਹਾਂ ਆਟਾ ਸੁੱਟਿਆ ਜਾਂਦਾ ਨਾ ਪਾਣੀ ਦੇ ਵਿੱਚ ਕਿ ਮਛਲੀ ਕੋਈ ਨਾ ਕੋਈ ਫਸ ਜਾਏਗੀ, ਉਹ ਵੀ ਇਸੇ ਤਰ੍ਹਾਂ ਕਰਦਾ ਆ। ਉਹ ਵੀ ਲਾਲਚ ਦੀਆਂ ਗੱਲਾਂ ਸਾਰੀਆਂ ਇਨਸਾਨ ਦੇ ਵਿੱਚ ਸੁੱਟਦਾ ਆ, ਉਹਦੇ ਵਿੱਚ ਕੋਈ ਨਾ ਕੋਈ ਫਸ ਜਾਂਦਾ ਆ। ਜਦੋਂ ਫਸ ਜਾਂਦਾ ਤਾਂ ਫਿਰ ਉਹ ਆਪਣੀ ਜਾਨ ਦਾ ਕੀ ਕਰਦਾ? ਉਹ ਨੁਕਸਾਨ ਕਰਦਾ ਆ। ਉਹਦੇ ਜਾਲ ਦੇ ਵਿੱਚ ਫਸ ਕੇ ਆਪਣੀ ਜਾਨ ਦਾ ਨੁਕਸਾਨ ਕਰਾ ਲੈਂਦਾ ਆ। ਤੇ ਕੀ ਲਾਭ ਮਨੁੱਖ ਨੂੰ ਹੈ ਸਾਰੀ ਦੁਨੀਆ ਨੂੰ ਕਮਾ ਲਵੇ? ਇਨਸਾਨ ਭਾਵੇਂ ਸਾਰੀ ਦੁਨੀਆ ਨੂੰ ਜਿੱਤ ਲਵੇ, ਸਾਰੀ ਦੁਨੀਆ ਨਾਲ ਆਪਣਾ ਰਿਸ਼ਤਾ ਕਾਇਮ ਕਰ ਲਵੇ, ਸਾਰੀ ਦੁਨੀਆ ਨੂੰ ਆਪਣੇ ਨਾਲ ਮਿਲਾ ਲਵੇ, ਪਰ ਉਹਨੂੰ ਕੋਈ ਵੀ ਲਾਭ ਨਹੀਂ ਹੈਗਾ, ਕਿਉਂਕਿ ਜਿੰਨਾ ਚਿਰ ਪਰਮੇਸ਼ਵਰ ਨਹੀਂ ਨਾਲ ਹੈਗਾ, ਕੋਈ ਲਾਭ ਨਹੀਂ ਹੈਗਾ। ਇਨਸਾਨ ਆਪਣੀ ਹੀ ਜਾਨ ਦਾ ਨੁਕਸਾਨ ਕਰਾਉਂਦਾ ਆ, ਕਿਉਂਕਿ ਨਾ ਤਾਂ ਕਹਿੰਦੇ ਫਿਰ ਤੈਨੂੰ ਧਨ ਦੌਲਤ ਬਚਾ ਸਕਦਾ ਆ, ਨਾ ਕੋਈ ਤੇਰਾ ਰਿਸ਼ਤੇਦਾਰ ਬਚਾ ਸਕਦਾ ਆ। ਜਿਨ੍ਹਾਂ ਨੇ ਤਾਂ ਦੁਨੀਆ ਨੂੰ ਸਾਰੀ ਨੂੰ ਇਕੱਠਾ ਕਰ ਲਿਆ ਆਪਣੇ ਲਈ, ਤੂੰ ਕਿਹਾ ਕਿ ਮੇਰੇ ਨਾਲ ਆ ਸਾਰੇ, ਤੈਂ ਕਿਹਾ ਮੈਂ ਦੁਨੀਆ ਸਾਰੀ ਕਮਾ ਲਈ, ਪਰ ਕਹਿੰਦਾ ਤੇਰੀ ਜਿਹੜੀ ਜਾਨ ਹੈ ਇਹ ਵੀ ਨਹੀਂ ਬਚਾ ਸਕਦੀ। ਕਹਿੰਦਾ ਕਰਿਆ ਕਰ ਬੰਦਗੀ, ਵੀ ਤੇਰੀ ਜਾਨ ਨੂੰ ਬਚਾਵੇਗੀ। ਕਹਿੰਦਾ ਬੰਦਗੀ ਕਰਿਆ ਕਰੋ। ਪਰਮੇਸ਼ਰ ਦਾ ਵਚਨ ਦੱਸਦਾ, ਜਿੰਨਾ ਤੁਸੀਂ ਬੰਦਗੀ ਕਰੋਗੇ, ਤੁਸੀਂ ਹਰ ਦੁੱਖਾਂ ਤਕਲੀਫਾਂ ਤੋਂ ਬਚ ਜਾਓਗੇ, ਆਪਣੀ ਜਾਨ ਨੂੰ ਵੀ ਬਚਾ ਲਓਗੇ, ਕਿਉਂਕਿ ਤੁਹਾਨੂੰ ਪਰਮੇਸ਼ਰ ਫਿਰ ਹਰ ਇੱਕ ਦੁੱਖ ਤਕਲੀਫ ਤੋਂ, ਕਸ਼ਟ ਤੋਂ ਬਚਾ ਲਏਗਾ। ਅਸੀਂ ਕਹਿੰਦੇ ਆ ਕਿ ਨਹੀਂ, ਕੋਈ ਗੱਲ ਨਹੀਂ, ਪਹਿਲਾਂ ਮੈਂ ਦੁਨੀਆਦਾਰੀ ਨੂੰ ਕਮਾ ਲਵਾਂ, ਇਕੱਠਾ ਕਰ ਲਵਾਂ, ਇਹਨਾਂ ਨੂੰ ਆਪਣੇ ਨਾਲ ਦੁੱਖ ਸੁੱਖ ਸਾਂਝੇ ਕਰ ਲਵਾਂ। ਦੁੱਖ ਸੁੱਖ ਉਹਨਾਂ ਨੇ ਵੰਡਾਉਣਾ ਆ ਤੇ ਨਾ ਉਹਨਾਂ ਨੇ ਸੁਣਨਾ ਆ। ਉਹ ਕੌਣ ਸੁਣੇਗਾ, ਕੌਣ ਵੰਡਾਏਗਾ? ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਇਸੇ ਕਰਕੇ ਵਚਨ ਦੱਸਦਾ ਆ ਕਿ ਇਨਸਾਨ ਜੋ ਮਰਜ਼ੀ ਕਰ ਲਵੇ, ਉਹਨੂੰ ਕੋਈ ਵੀ ਲਾਭ ਨਹੀਂ ਹੈਗਾ।